It's your Bolly Holly Baba.
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ harry kaleka। ਕਲਾਕਾਰ ਬਹੁਤ ਹੋਏ ਨੇ, ਬਹੁਤ ਆਉਣਗੇ, ਬਹੁਤ ਗਏ ਨੇ। ਇੱਕ ਅਮਰ ਆਵਾਜ਼ ਉਸਤਾਦ amar singh chamkila ਜੀ ਦੇ ਲਈ ਕੁਝ ਬੋਲ ਲਿਖਿਆ, ਉਮੀਦ ਹੈ ਮਾਣ ਬਖਸ਼ੋਗੇ। ਹੋ ਸੂਰਤ ਪਿਆਰੀ ਪਿਆਰੀ ਸੀ, ਹਾਏ ਨੀ ਹਾਏ ਗੈਰਾਂ ਨੇ ਮਰਵਾਇਆ। ਹੋ ਜਿੰਨਾ ਚਿਰ ਸੀ ਗਾਉਂਦਾ ਓ, ਕੋਈ ਨੇੜੇ ਗਾਉਣ ਨਾ ਆਇਆ। ਦੁਨੀਆ ਖੜ ਖੜ ਤੱਕਦੀ ਸੀ, ਦੁਨੀਆ ਖੜ ਖੜ ਤੱਕਦੀ ਸੀ, ਹਾਏ ਨੀ ਕੱਢ ਦਿੰਦਾ ਸੀ ਕੀਲਾ। ਜੱਗ ਤੋਂ ਬੇਸ਼ੱਕ ਤੁਰ ਗਿਆ ਨੀ, ਪਰ ਦਿਲ 'ਚ ਰਹੂ ਚਮਕੀਲਾ। ਜੱਗ ਤੋਂ ਬੇਸ਼ੱਕ ਤੁਰ ਗਿਆ ਨੀ, ਯਾਦ ਰਹੂ ਚਮਕੀਲਾ। ਬੜਾ ਜ਼ੋਰ ਲਗਾਇਆ ਸੀ ਜ਼ਾਲਮਾਂ, ਛੱਡੀ ਨਹੀਂ ਨਿਸ਼ਾਨੀ। ਗਾਣੇ ਅੱਜ ਵੀ ਵੱਜਦੇ ਨੇ, ਤਾਈਓ ਨੱਚਦੀ ਨਵੀਂ ਜਵਾਨੀ। ਬੜਾ ਜ਼ੋਰ ਲਗਾਇਆ ਸੀ ਜ਼ਾਲਮਾਂ, ਛੱਡੀ ਨਹੀਂ ਨਿਸ਼ਾਨੀ। ਗਾਣੇ ਅੱਜ ਵੀ ਵੱਜਦੇ ਨੇ, ਤਾਈਓ ਨੱਚਦੀ ਨਵੀਂ ਜਵਾਨੀ। ਉਂਝ ਵਿਆਹ ਨਹੀਂ ਸਜਦਾ, ਉਂਝ ਵਿਆਹ ਨਹੀਂ ਸਜਦਾ, ਕੋਈ ਕਿੰਨਾ ਵੀ ਕਰ ਲੈ ਹੀਲਾ। ਜੱਗ ਤੋਂ ਬੇਸ਼ੱਕ ਤੁਰ ਗਿਆ ਨੀ, ਪਰ ਦਿਲ 'ਚ ਰਹੂ ਚਮਕੀਲਾ। ਜੱਗ ਤੋਂ ਬੇਸ਼ੱਕ ਤੁਰ ਗਿਆ ਨੀ, ਪਰ ਦਿਲ 'ਚ ਰਹੂ ਚਮਕੀਲਾ। ਸੋਚੀ ਪਾਤੀ ਤਾਣੀ ਨੀ, ਵੈਰੀ ਡਿੱਗ ਗਏ ਨੱਕ ਰਗੜਾ ਕੇ। ਹੈਰੀ ਸੱਚੀਆਂ ਦੱਸਦਾ ਏ, ਜਦੋਂ ਜਾਂਦਾ ਸੀ ਉਹ ਗਾ ਕੇ। ਸੋਚੀ ਪਾਤੀ ਤਾਣੀ ਨੀ, ਵੈਰੀ ਡਿੱਗ ਗਏ ਨੱਕ ਰਗੜਾ ਕੇ। ਹੈਰੀ ਸੱਚੀਆਂ ਦੱਸਦਾ ਏ, ਜਦੋਂ ਜਾਂਦਾ ਸੀ ਉਹ ਗਾ ਕੇ। ਦਿਲੋਂ ਭੁਲਾਇਆ ਜਾਣਾ ਨਹੀਂ, ਦਿਲੋਂ ਭੁਲਾਇਆ ਜਾਣਾ ਨਹੀਂ, ਰੰਗ ਦਾ ਗੋਰਾ ਕੰਠ ਸੁਰੀਲਾ। ਜੱਗ ਤੋਂ ਬੇਸ਼ੱਕ ਤੁਰ ਗਿਆ ਨੀ, ਪਰ ਦਿਲ 'ਚ ਰਹੂ ਚਮਕੀਲਾ। ਜੱਗ ਤੋਂ ਬੇਸ਼ੱਕ ਤੁਰ ਗਿਆ ਨੀ, ਪਰ ਦਿਲ 'ਚ ਰਹੂ ਚਮਕੀਲਾ। ਹੋ ਗੱਲਾਂ ਹੁੰਦੀਆਂ ਰਹਿਣਗੀਆਂ ਜਦੋਂ ਤੱਕ ਲੱਗਣਗੇ ਮੇਲੇ। ਚਮਕੀਲਾ ਅਮਰ ਰਹੂ, ਐਸੇ ਖੇਲ ਖੁਦਾ ਨੇ ਖੇਲੇ। ਹੋ ਗੱਲਾਂ ਹੁੰਦੀਆਂ ਰਹਿਣਗੀਆਂ ਜਦੋਂ ਤੱਕ ਲੱਗਣਗੇ ਮੇਲੇ। ਚਮਕੀਲਾ ਅਮਰ ਰਹੂ, ਐਸੇ ਖੇਲ ਖੁਦਾ ਨੇ ਖੇਲੇ। harry kaleka ਸੱਚ ਕਹੇ, harry kaleka ਸੱਚ ਕਹੇ, harry kaleka ਸੱਚ ਕਹੇ, ਨਾ ਕੋਈ ਉਸ ਤੋਂ ਵੱਧ ਫੁਰਤੀਲਾ। ਜੱਗ ਤੋਂ ਬੇਸ਼ੱਕ ਤੁਰ ਗਿਆ ਨੀ, ਪਰ ਦਿਲ 'ਚ ਰਹੂ ਚਮਕੀਲਾ। ਜੱਗ ਤੋਂ ਬੇਸ਼ੱਕ ਤੁਰ ਗਿਆ ਨੀ, ਪਰ ਦਿਲ 'ਚ ਰਹੂ ਚਮਕੀਲਾ। ਜੇ ਵਧੀਆ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਓ। Thank you.